ਲਓ ਜੀ, ਆਪਾਂ ਨੂੰ ਬਣਾ ਕੇ ਦਿੱਤਾ ਚੱਕਲਾ।
ਕੱਢ ਕੇ ਪੈਸੇ ਮੇਰੇ 10 4 ਕਿਲੋ ਹੋ ਗਏ।
ਹੈਂ,
ਲਿਖਣਾ ਵਾ, ਲਿਖ ਲਓ।
ਲਓ ਜੀ ਚਕਲਾ, ਕਿੰਨਾ ਸੋਹਣਾ ਚਕਲਾ ਹੈ, ਬਣਾ ਕੇ ਦਿੱਤਾ ਆਪਾਂ ਨੂੰ ਠੇਕੇਦਾਰ ਨੇ। ਮੰਮੀ ਆਹ ਜਿਹੜੀ ਗਿੱਟੀਆਂ ਇਹਨੇ ਆਹ ਲਾਈਆਂ, ਚੌੜੀਆਂ ਲਵਾਉਣੀਆਂ ਸੋ।
ਕਿੰਨੀਆਂ? ਚਾਰ ਲਾਈਆਂ।
ਤਿੰਨ ਚਾਰ ਹੀ ਲਾਈਆਂ।
ਜਾਣ ਡਿਆ।
ਕਿੰਨਾ ਸੋਹਣਾ ਹੈ ਨਾ।
ਇਹਦੇ ਵਿੱਚ।
ਹਾਂ, ਮੇਰੀ ਮਾਂ ਦਾ ਹੀ ਫੋਨ ਆ। ਪਾਣੀ ਕਰ ਠੰਡਾ ਠੰਡਾ। ਸਵੇਰ ਦਾ ਟਾਈਮ ਤਾਂ ਆਪਾਂ ਕਰਦੇ ਪਏ ਆ ਸਫਾਈ ਕੋਠੇ ਦੀ। ਅਜੇ ਹੋਇਆ ਟਾਈਮ 5:45 ਦਾ ਟਾਈਮ ਹੋਇਆ ਵਾ ਤੇ ਆਪਾਂ ਕਰਦੇ ਪਏ ਸੀ ਕੋਠੇ ਦੀ ਸਫਾਈ। ਤੇ ਤੁਸੀਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਜਿਹੜੇ ਫਸਟ ਟਾਈਮ ਆਏ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਠੀਕ ਆ ਜੀ, ਆਪਾਂ ਇਹ ਸਾਰੀ ਸਾਫ ਸਫਾਈ ਕਰਕੇ ਫਿਰ ਤੁਹਾਨੂੰ ਮਿਲਦੇ ਆਂ। ਤੇ ਲਓ ਜੀ, ਆਪਣੀ ਇੱਥੇ ਨਾ ਅੱਧੀ ਕੁ ਸਾਫ ਸਫਾਈ ਤੇ ਹੋ ਚੁੱਕੀ ਆ ਤੇ ਅੱਧੀ ਕੁ ਰਹਿ ਗਈ ਹੈਗੀ ਆ। ਤੇ ਜੀ ਆਪਣੇ ਆਇਆ ਭੇਡਾਂ ਦਾ ਝੁੰਡ ਤੇ ਆਪਾਂ ਉਹ ਤੁਹਾਨੂੰ ਦਿਖਾਉਂਦੇ ਆ। ਖੇਤਾਂ ਦੇ ਵਿੱਚ ਕਿੰਨਾ ਸੋਹਣਾ ਲੱਗਦਾ ਸੁਬਾਹ ਸੁਬਾਹ ਘੁੰਮਦਾ, ਬਹੁਤ ਹੀ ਵਧੀਆ ਸੀਗਾ ਲੱਗਦਾ ਪਿਆ। ਤੇ ਅਜੇ ਸੁਬਾਹ ਸੁਬਾਹ ਦਾ ਟਾਈਮ ਹੈ ਤੇ ਦੇਖੋ ਧੁੱਪ ਵੀ ਕਿੰਨੀ ਜ਼ਿਆਦਾ ਧੁੱਪ ਆ, ਬਹੁਤ ਜ਼ਿਆਦਾ ਧੁੱਪ ਜਿਹੜੀ ਹੈਗੀ ਐਂ ਲੱਗਦਾ ਸੀਗਾ ਕਿ ਜਿਸ ਤਰ੍ਹਾਂ 8-9 ਵਜੇ ਦਾ ਟਾਈਮ ਹੁੰਦਾ, ਬਟ ਇਹ ਹੈਗਾ ਸੀ 5:45 ਵਜੇ ਦਾ ਟਾਈਮ ਅਜੇ ਤੇ ਬਹੁਤ ਜ਼ਿਆਦਾ ਧੁੱਪ ਸੀਗੀ। ਅੱਜ ਸਾਡੇ ਖੇਤਾਂ ਵਿੱਚ ਆਈਆਂ ਭੇਡਾਂ, ਭੇਡਾਂ। ਹਾਂ, ਉਸ ਕਹਿਣਾ ਮੁਸ਼ਕਿਲ ਹੈ, ਉਹ ਗੱਲ ਫਸ ਕੇ ਰਿਆ। ਦਾਦਕਾ ਮੇਰੀ ਇੰਨੀ ਦਾਦਕਾ ਦਾਦਕਾ। ਹਾਏ, ਉਹ ਕਿੰਨਾ ਸੋਹਣਾ ਹੀ, ਉਹ ਕਿੰਨਾ ਸੋਹਣਾ, ਉਹ ਜਿਹੜਾ ਬਰਾਊਨ ਜਿਹਾ। ਹਾਂ ਨਾ, ਇੱਕ ਨਿਰਾ ਹੀ ਚਿੱਟਾ ਹੀ ਤੇ ਉਹ ਕਿੰਨੇ ਚਿੱਟੇ ਹੀ ਤੇ ਉਹ ਕਾਲੀਆਂ ਵੀ ਹੈਗੀਆਂ ਹੀ। ਆ ਦੇਖੇ ਇੱਕ ਲੰਗੜਾ ਕੇ ਤੁਰਨ ਡਈ ਵਿਚਾਰੀ, ਹਾਏ ਹਾਏ।
ਨੀ ਭਾਬੀ ਦੀਤੂ, ਅੱਜ ਸਾਡੇ ਆਇਆ ਭੇਡਾਂ ਦਾ ਝੁੰਡ। ਰਾਜਸਥਾਨ ਤੋਂ ਆਇਆ ਭੇਡਾਂ ਦਾ ਝੁੰਡ ਐਂਡ ਬੱਕਰੀਆਂ ਕਾਲੀਆਂ, ਚਿੱਟੀਆਂ, ਹਰੀਆਂ, ਨੀਲੀਆਂ, ਲਾਲ, ਪੀਲੀਆਂ। ਕੁੱਤੇ ਵੀ ਹੈ, ਖੋਤੀ ਵੀ ਹੈਗੀ, ਖੋਤੀ। ਓ ਵੇ ਪਰਾਂ। ਦੇਖਿਓ ਭੇਡਾਂ ਪਾਣੀ 'ਚ ਪਾਣੀ ਪੀਂਦੀਆਂ ਈ। ਵਿਚਾਰੀਆਂ ਨੂੰ ਪਿਆਸ ਲੱਗੀ ਹੋਣੀ ਆ। ਪੀ ਲਓ, ਪੀ ਲਓ ਪਾਣੀ, ਆ ਜਾਓ, ਆ ਜਾਓ, ਸਾਰੀਆਂ ਵੜ ਜਾਓ ਖੇਤ 'ਚ ਸਾਡੇ 'ਚ। ਆ ਜਾਓ, ਆ ਜਾਓ, ਸਾਡੇ ਖੇਤ 'ਚ ਆ ਜਾਓ ਸਾਰੀਆਂ, ਸਾਰੀਆਂ ਇੱਥੇ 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 ਕਰ ਦੋ। ਕਿੰਨੀਆਂ ਸੋਹਣੀਆਂ ਲੱਗਦੀਆਂ ਈ ਤੁਰੀਆਂ ਜਾਂਦੀਆਂ।
ਤੇ ਆਪਣਾ ਸਵੇਰ ਦਾ ਵਿਊ ਦੇਖੋ ਜੀ, ਆਪਣੇ ਕਿਸ ਤਰ੍ਹਾਂ ਸਾਰੇ ਕਿਤੇ ਖਲਾਰਾ ਪਿਆ। ਅੱਜ ਸੰਭਾਲਿਆ ਜਾਊਗਾ ਵੈਸੇ ਆਪਣਾ ਸਾਰਾ ਹੀ ਖਲਾਰਾ ਜਿਹੜਾ ਬਾਹਰ।
ਲਓ ਜੀ, ਆਪਣੀ ਸਾਫ ਸਫਾਈ ਹੋ ਗਈ ਕੰਪਲੀਟ। ਵੇਖੋ ਪਸੀਨਾ ਕਿੰਨਾ ਜ਼ਿਆਦਾ, ਮੂੰਹ ਤੇ ਵੀ ਆਇਆ ਸੀ, ਬਟ ਮੈਂ ਮੂੰਹ ਸਾਫ਼ ਕਰ ਲਿਆ। ਤੇ ਲਓ ਜੀ, ਆਪਾਂ ਝਾੜੂ ਜਿਹੜਾ ਹੈਗਾ ਥੱਲੇ ਸੱਟਦੇ ਆ। ਆਪਾਂ ਕੂੜਾ ਜਿਹੜਾ ਸੀਗਾ ਇੱਧਰ ਦਾ ਇੱਧਰ ਪਾਤਾ ਤੇ ਇੱਧਰ ਦਾ ਇੱਧਰ ਪਾਤਾ। ਚਲੋ ਵੀ, ਤੇ ਜਿਹੜੀ ਮੈਂ ਪਰਾਤ ਲੈ ਕੇ ਆਈ ਸੀ ਉਹ ਕਿਸੇ ਕੰਮ ਨਹੀਂ ਆਈ, ਆਪਾਂ ਜ਼ਰੂਰੀ ਬਾਅਦ ਚੁੱਕਣਾ ਹੀ।
ਤੇ ਜੀ ਜਿਹੜੇ ਮੇਰੇ ਵਾਲ ਆ ਨਾ, ਉਹ ਤਾਂ ਖਿਲਰੇ ਹੈਗੇ ਕਿਉਂਕਿ ਮੈਂ ਨਾ ਸੁਬਾਹ ਦੀ ਪਹਿਲਾਂ ਤੇ ਮੈਂ ਆਪਣਾ ਸਾਰਾ ਵਿਹੜਾ ਸਾਫ਼ ਕੀਤਾ ਹੈ। ਵਿਹੜਾ ਸਾਫ਼ ਕਰਕੇ ਫਿਰ ਮੈਂ ਆਪਣੀ ਜਿਹੜੀ ਪਈ ਆ ਹੈ ਨਾ, ਪਈ ਦੇ ਵਿੱਚ ਮੈਂ ਸਾਰੀ ਸਾਫ਼ ਸਫਾਈ ਕਰਕੇ ਆਈ। ਅਤੇ ਫਿਰ ਮੈਂ ਜੀ ਆ ਕੇ ਲੱਗ ਪਈ ਕੋਠੇ ਦੇ ਉੱਪਰ ਚਲੀ ਗਈ। ਕੋਠੇ ਦੇ ਉੱਪਰ ਸਾਫ਼ ਸਫਾਈ ਮੈਂ ਕਿਹਾ ਜਲਦੀ ਜਲਦੀ ਕਰ ਆਵਾਂ, ਕਿਉਂਕਿ ਬਾਅਦ ਵਿੱਚ ਬਹੁਤ ਜ਼ਿਆਦਾ ਧੁੱਪ ਆ ਜਾਣੀ ਸੀਗੀ। ਅਤੇ ਫਿਰ ਮੈਂ ਲੱਗ ਪਈ ਜੀ ਬਾਹਰ ਇਹ ਬਰਾਂਡਾ ਸਾਫ਼ ਕਰਨ ਵਾਸਤੇ, ਅਤੇ ਕਿਉਂਕਿ ਮੈਨੂੰ ਇਹ ਸੀਗਾ ਕਿ ਜਲਦੀ ਜਲਦੀ ਖਲਾਰਾ ਜਿਹੜਾ ਹੈਗਾ ਨਿਬੜ ਜਾਵੇ। ਅਤੇ ਬਟ ਅਸੀਂ ਧੋ ਤਾਂ ਲਿਆ, ਅਤੇ ਅਜੇ ਅਸੀਂ ਵੀ ਕਾਫੀ ਜ਼ਿਆਦਾ ਧੋ ਲਿਆ ਸੀਗਾ ਸਾਰਾ, ਵੈਸੇ ਮੋਸਟਲੀ ਧੋ ਲਿਆ ਸੀ, ਬੈੱਡ ਬੁੱਡ ਵੀ ਅੰਦਰ ਰੱਖ ਲਏ ਸੀਗੇ ਅਤੇ ਸਾਰਾ ਕੁਛ ਕਰ ਲਿਆ ਸੀਗਾ। ਅਤੇ ਬਾਅਦ ਵਿੱਚ ਜੀ ਆ ਗਏ ਲੱਕੜ ਵਾਲੇ ਮਿਸਤਰੀ। ਲੱਕੜ ਵਾਲੇ ਮਿਸਤਰੀਆਂ ਨੇ ਬਹੁਤ ਜ਼ਿਆਦਾ ਖਲਾਰਾ ਪਾਇਆ ਸੀਗਾ। ਅਤੇ ਇੱਥੇ ਮੈਂ ਨਾ ਬਰਾਂਡੇ ਦੀ ਜਿਹੜੀ ਹੈਗੀ ਸੀ ਉਹ ਸਾਫ਼ ਸਫਾਈ ਕਰਦੀ ਪਈ ਸੀਗੀ। ਨਾ ਮੈਂ ਬਵਾਂ ਅਤੇ ਨਾ ਹੀ ਕਿਸੇ ਨੂੰ ਬਹਿਣ ਦੇਵਾਂ। ਮੇਰੀ ਸਿਹਤ ਜ਼ਰੂਰ ਮਾੜੀ ਹੈ, ਬਟ ਮੈਂ ਜੇ ਕੰਮ ਕਰਨ ਲੱਗ ਜਾਣਾ ਫਿਰ ਨਾ ਮੈਂ ਬਹਿੰਦੀ ਹੁੰਦੀ ਹਾਂ ਅਤੇ ਨਾ ਹੀ ਮੈਂ ਕਿਸੇ ਨੂੰ ਬਹਿਣ ਦਿੰਦੀ ਹੁੰਦੀ ਹਾਂ। ਅਤੇ ਅੱਜ ਜੀ ਮੇਰੇ ਨਾਲ ਕਰਨਾ ਸੀਗਾ ਭਾਬੀ ਨੇ ਕੰਮ, ਕਿਉਂਕਿ ਆਪਣੇ ਜਿਹੜੇ ਕੰਮ ਵਾਲੇ ਨੇ ਉਹ ਵੈਸੇ ਤਾਂ ਆ ਜਾਂਦੇ ਹੁੰਦੇ ਟਾਈਮ ਦੇ ਨਾਲ ਹੀ, ਅਤੇ ਬਟ ਉਹਨਾਂ ਨੇ ਅੱਜ ਥੋੜ੍ਹਾ ਲੇਟ ਆਉਣਾ ਸੀ, ਕਿਉਂਕਿ ਦੂਸਰੇ ਘਰਾਂ ਦਾ ਵੀ ਉਹਨਾਂ ਨੇ ਕੰਮ ਕਰਕੇ ਤਾਂ ਫਿਰ ਆਉਣਾ ਸੀ। ਅਤੇ ਉਨੀ ਦੇਰ ਮੈਂ ਕਿਹਾ ਕਿ ਚਲੋ ਮੈਂ ਛੱਤਾਂ ਛੁੱਤਾਂ ਜਿਹੜੀ ਹੈਗੀ ਉਹਨਾਂ ਨੂੰ ਝਾੜ ਲੈਂਦੀ ਹੈਗੀ ਹਾਂ।
ਮੇਰੀ ਮਾਂ ਦਾ ਹੀ ਫੋਨ ਆਇਆ।
ਛੱਤਾਂ ਛੁੱਤਾਂ ਝਾੜਨ ਤੋਂ ਬਾਅਦ ਵਿੱਚ ਫਿਰ ਮੈਂ ਚਲੀ ਗਈ ਸੀਗੀ ਅੰਦਰ, ਅਤੇ ਅੰਦਰ ਵੀ ਮੈਂ ਕਿਹਾ ਕਿ ਜਲਦੀ ਜਲਦੀ ਜਿਹੜਾ ਹੈਗਾ ਨਾ ਸਾਰੇ ਕੰਧਾਂ ਕੁੰਧਾਂ ਉਹਨਾਂ ਨੂੰ ਕਰ ਲਈਏ ਸਾਫ਼ ਸਫਾਈ, ਕਿਉਂਕਿ ਸੀਮੈਂਟ ਵਗੈਰਾ ਜਿਹੜਾ ਨਾ ਬਹੁਤ ਜ਼ਿਆਦਾ ਗਿਰਦਾ ਸੀਗਾ।
ਪਾਣੀ ਕਰ ਠੰਡਾ ਠੰਡਾ।
ਅਤੇ ਆਪਣਾ ਇਰਾਦਾ ਬਣਿਆ ਸੀਗਾ ਕਿ ਕਿਉਂਕਿ ਆਪਾਂ ਕੰਧਾਂ ਵਗੈਰਾ ਧੋ ਦਈਏ ਹੈ ਨਾ, ਅਤੇ ਕਿਉਂਕਿ ਆਪਾਂ ਬਿਜਲੀ ਪਿੱਛੋਂ ਕੱਟ ਕਰ ਦੇਣੀ ਸੀਗੀ, ਅਤੇ ਤਾਂ ਕਰਕੇ ਵੈਸੇ ਜੇ ਬਿਜਲੀ ਹੁੰਦੀ ਤਾਂ ਫਿਰ ਆਪਾਂ ਨੂੰ ਕਰੰਟ ਵਗੈਰਾ ਲੱਗਣਾ ਸੀਗਾ। ਅਤੇ ਇਸ ਕਰਕੇ ਆਪਾਂ ਸੋਚਿਆ ਕਿ ਚਲੋ ਸਮਾਨ ਤਾਂ ਸਾਰਾ ਬਾਹਰ ਹੈਗਾ ਹੀ ਹੈ, ਕਿਉਂਕਿ ਆਪਣੇ ਘਰ ਦੀ ਕਲੀਨਿੰਗ ਚੰਗੀ ਤਰ੍ਹਾਂ ਹੋ ਜੂਗੀ। ਅਤੇ ਫਿਰ ਜੀ ਆਪਾਂ ਨਾ ਸਾਰੀ ਕਲੀਨਿੰਗ ਕਰਦੇ ਪਏ ਸੀ ਅਤੇ ਮੰਮੀ ਕਰਦੇ ਪਏ ਸੀਗੇ ਰੋਟੀ ਪਾਣੀ ਦਾ, ਅਤੇ ਕਿਉਂਕਿ ਅੱਜ ਆਪਣੇ ਕਾਫੀ ਜ਼ਿਆਦਾ ਘਰ ਕੰਮ ਕਾਰ ਸੀਗਾ। ਅਤੇ ਇਹ ਮੇਰੀਆਂ ਵੀਡੀਓਜ਼ ਤਾਂ ਲੇਟ ਹੋ ਰਹੀਆਂ ਨੇ ਕਿਉਂਕਿ ਮੇਰਾ ਫੋਨ ਜਿਹੜਾ ਹੋ ਗਿਆ ਸੀਗਾ ਬਿਲਕੁਲ ਡੈਮੇਜ, ਬਿਲਕੁਲ ਖਰਾਬ ਹੋ ਗਿਆ ਸੀਗਾ। ਇਹ ਦੁਕਾਨ ਵਾਲੇ ਦੇ ਕਾਊਂਟਰ ਤੋਂ ਡਿੱਗ ਪਿਆ ਸੀਗਾ ਅਤੇ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ। ਅਤੇ ਲਓ ਜੀ ਆਪਣੀ ਇੱਥੇ ਨਾ ਮੈਂ ਨਾ ਸਾਰੀ ਝਾੜ ਝੰਬ ਕਰ ਦਿੱਤੀ ਸੀਗੀ, ਅਤੇ ਫਿਰ ਮੈਂ ਕਿਹਾ ਕਿ ਜਲਦੀ ਜਲਦੀ ਆਪਾਂ ਝਾੜੂ ਜਿਹੜਾ ਹੈਗਾ ਉਸਨੂੰ ਲਗਾ ਲੈਂਦੇ ਹੈਗੇ ਆ, ਕਿਉਂਕਿ ਜਿੰਨਾ ਚਿਰ ਘਰ ਦੀ ਸਾਫ਼ ਸਫਾਈ ਨਾ ਨਾ ਹੋਵੇ ਤਾਂ ਆਪਣਾ ਵੀ ਬਹਿਣ ਖਲੋਣ ਨੂੰ ਜਿਹੜਾ ਹੈਗਾ ਨਾ ਬਿਲਕੁਲ ਦਿਲ ਨਹੀਂ ਕਰਦਾ ਹੈਗਾ। ਅਤੇ ਮੈਂ ਤਾਂ ਇਸ ਤਰ੍ਹਾਂ ਲੱਗਦੀ ਪਈ ਸੀ ਕਿ ਜਿਸ ਤਰ੍ਹਾਂ ਕਦੀ ਨਹਾਤੀ ਹੋਈ ਨਹੀਂ ਹੁੰਦੀ। ਮੈਨੂੰ ਆਪਣੇ ਵੱਲ ਵੇਖ ਕੇ ਨਾ ਇੰਨਾ ਹਾਸਾ ਆਈ ਜਾ ਰਿਹਾ ਸੀਗਾ ਵੀ ਯਾਰ ਮੈਂ ਕਦੀ ਨਹਾਤੀ ਹੋਈ ਨਹੀਂ ਹੈਗੀ, ਅਤੇ ਮੇਰੇ ਵਾਲ ਇੰਨੀ ਬੁਰੀ ਤਰ੍ਹਾਂ ਖਿਲਰੇ ਹੋਏ ਸੀ, ਕਿਉਂਕਿ ਤੁਹਾਨੂੰ ਪਤਾ ਮਿੱਟੀ ਘੱਟੇ ਦੇ ਵਿੱਚ ਹੈ ਨਾ ਜਦੋਂ ਟਾਈਲਾਂ ਲੱਗਦੀਆਂ ਸੀਗੀਆਂ ਅਤੇ ਮਿੱਟੀ ਘੱਟੇ ਦੇ ਕਾਰਨ ਹੈ ਨਾ ਕਿ ਨਾ ਤਾਂ ਵੀ ਨਹਾਉਂਦੇ ਵੀ ਸੀਗੇ ਉਹ ਨਾ ਨਹਾਤਿਆਂ ਵਰਗਾ ਹੁੰਦਾ ਹੈ ਨਾ। ਰਾਤ ਨੂੰ ਨਹਾਉਣਾ, ਸਵੇਰੇ ਉੱਠਦੇ ਸਾਰ ਫਿਰ ਕੰਮ 'ਤੇ ਲੱਗ ਜਾਣਾ ਹੈ ਨਾ। ਚਲੋ ਮੈਂ ਸਵੇਰੇ ਇੱਕ ਵਾਰੀ ਵੈਸੇ ਇਸ਼ਨਾਨ ਤਾਂ ਮੈਂ ਕਰ ਲੈਂਦੀ ਹੁੰਦੀ ਸੀਗੀ, ਅਤੇ ਬਟ ਫਿਰ ਮੈਂ ਹੈ ਨਾ ਫਿਰ ਮੇਰੀ ਉਹੋ ਜਿਹੀ ਹਾਲਤ ਹੋ ਜਾਂਦੀ ਸੀਗੀ, ਪਤਾ ਨਹੀਂ ਕਿਉਂ ਹੈ ਨਾ। ਅਤੇ ਵਾਲ ਜਿਹੜੇ ਹੈਗੇ ਮੈਂ ਤੇਲ ਦਾ ਕਾਫੀ ਲਗਾ ਕੇ ਰੱਖਦੀ ਹਾਂ, ਬਟ ਫਿਰ ਮੇਰੇ ਵਾਲ ਜਿਹੜੇ ਹੈਗੇ ਮੈਨੂੰ ਨਾ ਥੋੜ੍ਹੀ ਕਿ ਜੂੜਾ ਕਰਨ ਤੋਂ ਪ੍ਰੋਬਲਮ ਜਿਹੀ ਹੋਈ ਜਾ ਰਹੀ ਸੀਗੀ, ਅਤੇ ਮੈਂ ਇਹ ਸੋਚਿਆ ਕਿ ਚਲੋ ਆਪਾਂ ਗੋਤੀ ਕਰ ਦਿੰਦੇ ਹਾਂ, ਅਤੇ ਮੈਂ ਗੋਤੀ ਕਰਨ ਲੱਗ ਪਈ ਸੀਗੀ। ਅਤੇ ਫਿਰ ਜੀ ਮੈਂ ਨਾ ਇੱਥੇ ਨਾ ਸਾਰੀ ਝਾੜ ਝੰਬ ਕਰਦੀ ਪਈ ਸੀਗੀ, ਅਤੇ ਇੰਨੀ ਦੇਰ ਨੂੰ ਮੈਂ ਜਿੰਨੇ ਦੇਰ ਨੂੰ ਹੈ ਨਾ ਮੈਂ ਝਾੜੂ ਝੂੜੂ ਲਗਾਇਆ, ਅਤੇ ਉਨੇ ਦੇਰ ਨੂੰ ਫਿਰ ਨਾ ਬਣ ਗਈ ਸੀਗੀ ਰੋਟੀ। ਅਤੇ ਆਪਾਂ ਕਿਹਾ ਕਿ ਚਲੋ ਆਪਾਂ ਰੋਟੀ ਪਾਣੀ ਫਿਰ ਹੀ ਖਾਂਦੇ ਹਾਂ, ਪਹਿਲਾਂ ਸਾਰੇ ਆਪਾਂ ਝਾੜੂ ਵਗੈਰਾ ਲਗਾ ਲਈਏ। ਅਤੇ ਫਿਰ ਜੀ ਮੈਂ ਇੱਥੇ ਲੋਬੀ ਦੇ ਵਿੱਚ ਝਾੜੂ ਜਿਹੜਾ ਸੀਗਾ ਉਹ ਲਗਾਉਂਦੀ ਪਈ ਸੀਗੀ। ਅਜੇ ਟਾਈਮ 8:30 ਵਜੇ ਦਾ ਟਾਈਮ ਹੋਇਆ ਸੀਗਾ, ਅਤੇ ਮੈਂ ਸਾਰਾ ਕੁਝ ਹੀ ਸਾਫ਼ ਸਫਾਈ ਕਰ ਲਿਆ ਸੀਗਾ। ਅਤੇ ਆਪਣੇ ਇੱਧਰ ਵਾਲੇ ਹੈ ਨਾ ਜਿਹੜੇ ਬੈਕ ਰੂਮ ਨੇ ਉਹਨਾਂ ਦੇ ਵਿੱਚੋਂ ਵੀ ਆਪਾਂ ਸਾਰੀ ਸਾਫ਼ ਸਫਾਈ ਜਿਹੜੀ ਹੈਗੀ ਸੀ ਉਹ ਕਰ ਲਈ ਸੀ, ਕਿਉਂਕਿ ਸਾਰਾ ਸਮਾਨ ਆਪਾਂ ਨੂੰ ਬਾਹਰ ਕੱਢਿਆ ਹੋਇਆ ਸੀ ਆਪਾਂ, ਅਤੇ ਜਿਹੜਾ ਮਾੜਾ ਮੋਟਾ ਹੈਗਾ ਵੀ ਸੀਗਾ ਅੰਦਰ ਉਹ ਵੀ ਆਪਾਂ ਜਿਹੜਾ ਹੈਗਾ ਸੀ ਉਹ ਬਾਹਰ ਕੱਢ ਲਿਆ ਸੀਗਾ। ਅਤੇ ਬਈਏ ਜਿਹੜੇ ਹੈਗੇ ਨੇ ਉਹ ਇੱਕ ਵਾਰੀ ਤਾਂ ਸਾਫ਼ ਸਫਾਈ ਆਪਣੇ ਪੂਰੀ ਤਸੱਲੀ ਨਾਲ ਕਰਕੇ ਜਾਂਦੇ ਨੇ, ਬਟ ਆਪਾਂ ਵੀ ਆਪਣੀ ਤਸੱਲੀ ਅੱਗੋਂ ਲਾਉਣੀ ਹੁੰਦੀ ਆ, ਅਤੇ ਤਾਂ ਕਰਕੇ ਜੀ ਆਪਾਂ ਫਿਰ ਨਾ ਸਾਫ਼ ਸਫਾਈ। ਅਤੇ ਇੱਕ ਹੈਗਾ ਜੀ ਆਪਣੇ ਵੀਰੇ ਦਾ ਵਿਆਹ ਸੀਗਾ, ਅਤੇ ਆਪਾਂ ਤਾਂ ਕਰਕੇ ਕਿ ਜ਼ਿਆਦੀਆਂ ਡੀਪ ਕਲੀਨਿੰਗ ਜਿਹੜੀ ਹੈਗੀ ਸੀ ਉਹ ਕਰਨੀ ਜ਼ਰੂਰੀ ਸੀਗੀ, ਕਿਉਂਕਿ ਬਾਅਦ ਵਿੱਚ ਹੈ ਨਾ ਵਿਆਹ ਤੋਂ ਪਹਿਲਾਂ ਵੀ ਸਫਾਈਆਂ ਉਹ ਸ਼ੁਰੂ ਵੀ ਹੁੰਦੀਆਂ ਨੇ ਅਤੇ ਵਿਆਹ ਤੋਂ ਬਾਅਦ ਵਿੱਚ ਵੀ ਜਿਹੜੀਆਂ ਸਫਾਈਆਂ ਨੇ ਉਹ ਜਾਰੀ ਰਹਿੰਦੀਆਂ ਨੇ, ਕਿਉਂਕਿ ਬਾਅਦ ਵਿੱਚ ਵੀ ਖਿਲਾਰਾ ਬਹੁਤ ਪੈਂਦਾ ਹੈ ਨਾ ਪਹਿਲਾਂ ਵੀ। ਅਤੇ ਚਲੋ ਪਹਿਲਾਂ ਤਾਂ ਆਪਣੇ ਐਂ ਸੀਗਾ ਕਿ ਆਪਣੇ ਜਿਹੜੇ ਗੈਸਟ ਸੀਗੇ ਹੈ ਨਾ, ਉਹ ਤਾਂ ਚਲੋ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਪੈਲਸ ਕਰ ਲਈਦੇ ਨੇ ਅਤੇ ਗੈਸਟ ਕਿੱਥੇ ਇੰਨੀਆਂ ਜ਼ਿਆਦਾ ਰਾਤਾਂ ਰਹਿੰਦੇ ਨੇ। ਬਟ ਜਿਹੜੀਆਂ ਕਿ ਮਾਸੀਆਂ ਮਾਮੇ ਹੁੰਦੇ ਨੇ, ਉਹਨਾਂ ਦਾ ਜ਼ਰੂਰੀ ਹੁੰਦਾ ਰਹਿਣਾ ਹੈ ਨਾ, ਅਤੇ ਚਲੋ ਉਹ ਰਹਿੰਦੇ ਨੇ ਹੈ ਨਾ, ਕਿਉਂਕਿ ਉਹਨਾਂ ਦੇ ਕਾਰ ਵਿਹਾਰ ਆਪਣੇ ਕਰਨੇ ਹੁੰਦੇ ਨੇ, ਅਤੇ ਤਾਂ ਕਰਕੇ। ਅਤੇ ਆਪਾਂ ਹੈ ਨਾ ਪਹਿਲਾਂ ਤਾਂ ਆਪਣਾ ਇਰਾਦਾ ਸੀਗਾ ਕਿ ਆਪਾਂ ਵਾਲ ਪੁੱਟੀ ਕਰਾ ਲਈਏ, ਬਟ ਫਿਰ ਆਪਣੇ ਕੋਲ ਦਿਨ ਜਿਹੜੇ ਹੈਗੇ ਸੀ ਉਹ ਦੋ ਹੀ ਬਚੇ ਸੀਗੇ, ਅਤੇ ਆਪਾਂ ਕਿਹਾ ਕਿ ਇਹ ਆਪਾਂ 18 ਤਰੀਕ ਤੱਕ ਇਹ ਜਿਹੜਾ ਕੰਮ ਆ ਇਹ ਕੰਪਲੀਟ ਕਰਨਾ ਵਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਅਤੇ ਆਪਾਂ 18 ਤਰੀਕ ਤੱਕ ਜਿਹੜਾ ਹੈਗਾ ਸੀ ਘਰ ਦਾ ਕੰਮ ਕੰਪਲੀਟ ਕਰਵਾ ਲਿਆ ਸੀਗਾ। ਅਤੇ ਫਿਰ ਜੀ ਆਪਣੇ ਸਫਾਈਆਂ ਨੂੰ ਵੀ 2 ਦਿਨ ਲੱਗਣੇ ਸੀਗੇ, ਅਤੇ 20 ਡੇਟ ਨੂੰ ਆਪਾਂ ਸਾਰੀਆਂ ਸਾਫ਼ ਸਫਾਈਆਂ ਕਰ ਲਈਆਂ ਆਪਣੀਆਂ, ਅਤੇ ਆਪਾਂ ਬਿਲਕੁਲ ਫਰੀ ਹੋ ਗਏ ਸੀਗੇ। ਅਤੇ ਬਾਅਦ ਵਿੱਚ ਜੀ ਆਪਣੇ 21 ਨੂੰ ਆਪਣੇ ਲੱਗਣੇ ਸੀਗੇ ਹਲਵਾਈ, ਕਿਉਂਕਿ ਮਠਿਆਈਆਂ ਵਗੈਰਾ ਬਣਾਉਣੀਆਂ ਸੀਗੀਆਂ ਉਹਨਾਂ ਨੇ, ਤਾਂ ਕਰਕੇ। ਅਤੇ ਫਿਰ ਜੀ ਆਪਾਂ ਹੈ ਨਾ ਇੱਧਰੋਂ ਵੀ ਮੈਂ ਸਾਰਾ ਕੁਛ ਕਲੀਨ ਕਰ ਲਿਆ, ਅਤੇ ਕਲੀਨਿੰਗ ਕਰਨ ਤੋਂ ਬਾਅਦ ਵਿੱਚ ਫਿਰ ਜੀ ਆਪਾਂ ਉਨੀ ਦੇਰ ਨੂੰ ਮੈਂ ਜਿੰਨੀ ਦੇਰ ਨੂੰ ਇੱਥੇ ਕਲੀਨਿੰਗ ਵਗੈਰਾ ਕੀਤੀ ਅਤੇ ਪੌੜੀਆਂ ਵਗੈਰਾ ਸਾਰਾ ਕੁਛ ਸਾਫ਼ ਕੀਤਾ, ਅਤੇ ਉਨੀ ਦੇਰ ਨੂੰ ਆ ਗਏ ਸੀਗੇ ਭਾਬੀ। ਅਤੇ ਫਿਰ ਜੀ ਮੈਂ ਹੈ ਨਾ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚਾਹ ਪਾਣੀ ਪੀਓ, ਰੋਟੀ ਪਾਣੀ ਖਾਓ, ਅਤੇ ਫਿਰ ਜੀ ਆਪਾਂ ਕਰਦੇ ਹੈਗੇ ਹਾਂ ਦੂਸਰੀ ਕਲੀਨਿੰਗ, ਕਿਉਂਕਿ ਮੈਂ ਧੋਣਾ ਸੀਗਾ ਹੈ ਨਾ ਸਾਰਾ ਹੀ ਕੁਛ, ਅਤੇ ਤਾਂ ਕਰਕੇ। ਅਤੇ ਜਦੋਂ ਇੱਕ ਵਾਰੀ ਧੁੱਪ ਜਾਂਦਾ ਨਾ, ਫਿਰ ਐਂ ਹੁੰਦਾ ਕਿ ਚਲੋ ਹੁਣ ਘੱਟਾ ਮਿੱਟੀ ਜਿਹੜਾ ਹੈਗਾ ਨਾ ਲੱਥ ਜੇ ਜਾਵੇ ਨਾ ਹੈ ਨਾ, ਫਿਰ ਇਸ ਤਰ੍ਹਾਂ ਹੁੰਦਾ ਕਿ ਕੋਈ ਘੱਟਾ ਮਿੱਟੀ ਚੜ੍ਹਦਾ ਨਹੀਂ ਹੈਗਾ। ਅਤੇ ਫਿਰ ਐਂ ਸੀਗਾ ਵੀ ਅਸੀਂ ਜਿਹੜੇ ਦਰਵਾਜ਼ਿਆਂ ਵਾਲੇ ਮਿਸਤਰੀ ਸੀਗੇ ਨਾ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਭਾਈ ਟਾਈਮ ਸਿਰ ਆਇਓ, ਕਿਉਂਕਿ ਬਾਅਦ ਵਿੱਚ ਬਾਰ-ਬਾਰ ਜਿਹੜੀ ਸਾਫ਼ ਸਫਾਈ ਹੈ ਨਾ ਹੈ ਨਾ, ਵਿਆਹ ਦੇ ਵਿੱਚ ਬਾਰ-ਬਾਰ ਸਾਫ਼ ਸਫਾਈ ਨਹੀਂ ਹੁੰਦੀ ਹੈਗੀ। ਇੱਕ ਵਾਰੀ ਡੀਪ ਕਲੀਨਿੰਗ ਹੋ ਜੇ ਤਾਂ ਵਧੀਆ ਆ ਹੈ ਨਾ। ਅਤੇ ਫਿਰ ਜੀ ਇੱਕ ਮੇਰੀ ਅਜੂਨੀ ਵੀ ਬਹੁਤ ਜ਼ਿਆਦਾ ਛੋਟੀ ਹੈ ਨਾ ਬੇਟੀ, ਤੁਹਾਨੂੰ ਪਤਾ ਹੀ ਆ ਕਿ ਜਿਹੜੇ ਮੇਰੇ ਫਸਟ ਟਾਈਮ ਚੈਨਲ 'ਤੇ ਆਏ ਨੇ ਉਹਨਾਂ ਨੂੰ ਤਾਂ ਨਹੀਂ ਪਤਾ ਹੈਗਾ, ਜਿਹੜੇ ਪਹਿਲਾਂ ਮੇਰੇ ਵਲੋਗਸ ਦੇਖਦੇ ਉਹਨਾਂ ਨੂੰ ਪਤਾ ਹੈ ਕਿ ਮੇਰੀ ਬੇਟੀ ਬਿਲਕੁਲ ਛੋਟੀ ਜਿਹੀ ਹੈਗੀ ਆ। ਅਤੇ ਇਹ ਮੇਰਾ ਪੇਕਾ ਘਰ ਹੈਗਾ ਹੈ ਜੀ, ਮੈਂ ਪੇਕੇ ਘਰ ਆਪਣੇ ਕਲੀਨਿੰਗ ਕਰਦੀ ਪਈ ਸੀਗੀ। ਅਤੇ ਮੈਨੂੰ ਇੱਕ ਗੱਲ ਆ ਕਿ ਮੈਨੂੰ ਸਾਫ਼ ਸਫਾਈ ਦਾ ਵੈਸੇ ਵੀ ਬਹੁਤ ਜ਼ਿਆਦਾ ਸ਼ੌਂਕ ਆ, ਅਤੇ ਮੈਂ ਆਪਣੇ ਕਿ ਜਿੱਥੇ ਵੀ ਬਹਿੰਦੀ ਖਲੋਂਦੀ ਹੁੰਦੀ ਹਾਂ, ਮੈਂ ਪਹਿਲਾਂ ਸਾਫ਼ ਸਫਾਈ ਹੀ ਕਰਦੀ ਹੁੰਦੀ ਹਾਂ। ਪਤਾ ਨਹੀਂ ਕਿਉਂ ਮੈਨੂੰ ਤਾਂ ਇਸ ਤਰ੍ਹਾਂ ਹੀ ਵਧੀਆ ਲੱਗਦਾ। ਵੈਸੇ ਤਾਂ ਕਈ ਲੋਕ ਮੈਨੂੰ ਇਹ ਵੀ ਗੱਲ ਕਹਿ ਦਿੰਦੇ ਨੇ, ਤੂੰ ਸਾਫ਼ ਸਫਾਈਆਂ ਕਰਦੀ ਮਰ ਜਾਣਾ। ਮੈਨੂੰ ਆਪਣੇ ਆਪ 'ਤੇ ਹਾਸਾ ਵੀ ਬੜੇ ਉੱਪਰ ਆਉਂਦਾ ਹੁੰਦਾ ਆ ਵੀ ਯਾਰ ਲੋਕ ਹੈ ਨਾ, ਵੀ ਇੱਕ ਜਿਹੜਾ ਕੁੱਤਾ ਹੁੰਦਾ ਉਹ ਵੀ ਪੂਛ ਮਾਰ ਕੇ ਬਹਿੰਦਾ ਹੈ ਨਾ। ਅਤੇ ਬਟ ਪਤਾ ਨਹੀਂ ਲੋਕਾਂ ਦੇ ਪਤਾ ਨਹੀਂ ਕੀ ਦਿਮਾਗ 'ਚ ਚੱਲਦਾ ਹੈ ਨਾ, ਕਿ ਜੇ ਕਿਸੇ ਹੁਣ ਸੁਬਾਹ ਸੁਬਾਹ ਤਾਂ ਸਫਾਈਆਂ ਹਰ ਇੱਕ ਨੇ ਕਰਨੀਆਂ ਹੁੰਦੀਆਂ ਹੈ ਨਾ, ਅਤੇ ਪਤਾ ਨਹੀਂ ਲੋਕਾਂ ਦੇ ਦਿਮਾਗ 'ਚ ਕੀ ਚੱਲਦਾ ਹੈ ਨਾ। ਅਤੇ ਬਟ ਮੈਨੂੰ ਇੱਥੇ ਤਾਂ ਨਹੀਂ, ਮੇਰੇ ਪੇਕੇ ਘਰ ਤਾਂ ਨਹੀਂ ਕਿਸੇ ਨੇ ਕਿਹਾ, ਕਿਸੇ ਨੇ ਮੈਨੂੰ ਨਾ ਸਹੁਰੇ ਘਰੇ ਮੇਰੇ ਕਿਹਾ ਸੀਗਾ ਕਿ ਤੂੰ ਸਫਾਈਆਂ ਕਰਦੀ ਮਰ ਜਾਣਾ। ਅਜੇ ਕੀ ਲਾ ਲਓ ਮੈਨੂੰ ਉੱਥੇ 2 ਸਾਲ ਹੋ ਗਏ ਸੀ ਗਈ ਨੂੰ, ਅਤੇ ਉਦੋਂ ਮੈਨੂੰ ਕਿਸੇ ਨੇ ਇਹ ਗੱਲ ਕਹੀ ਸੀਗੀ। ਅਤੇ ਹੈ ਨਾ, ਅਤੇ ਚਲੋ ਆਪਾਂ ਫਿਰ ਵੀ ਆਪਾਂ ਮਜ਼ਾਕ ਦੇ ਵਿੱਚ ਲੈ ਲਈ, ਆਪਾਂ ਨੂੰ ਕੋਈ ਇਹੋ ਜਿਹੀ ਟੈਨਸ਼ਨ ਨਹੀਂ ਹੈਗੀ, ਕਿਉਂਕਿ ਜਿਹੜਾ ਆਪਣੇ ਕੰਮ ਕਰਨ ਵਾਲਾ ਉਹ ਤਾਂ ਆਪਾਂ ਕੰਮ ਕਰਕੇ ਰਹਿਣਾ।
ਕਿਉਂਕਿ ਆਪਾਂ ਉਹਨਾਂ ਇਨਸਾਨਾਂ ਵਰਗੇ ਨਹੀਂ ਹੈ ਕਿ ਜਿਹੜੇ ਵੀ ਖਾਣਾ ਪੀਣਾ ਵੀ ਜਿਹੜਾ ਹੋਵੇ ਨਾ, ਵੀ ਇੰਨੀ ਗੰਦੀ ਜਗ੍ਹਾ 'ਤੇ ਆਪਾਂ ਨਹੀਂ ਖਾ ਪੀ ਸਕਦੇ ਹੈਗੇ, ਅਤੇ ਤਾਂ ਕਰਕੇ।
ਆਹ ਸੁੱਟਣਾ ਤੇਰਾ ਸਵੇਰੇ ਧੋ ਦਾਂਗੇ।
ਲਓ ਜੀ, ਆਪਾਂ ਸਾਰਾ ਅੰਦਰ ਅੰਦਰ ਧੋ ਕੇ, ਰੋਟੀ ਪਾਣੀ ਖਾ ਕੇ, ਦੁਪਹਿਰ ਦਾ ਚਾਹ ਪਾਣੀ ਪੀ ਕੇ, ਵੀਰ ਜੀ ਕਰਦੇ ਪਏ ਨੇ ਕਲਰ, ਬੈੱਡ ਆਪਾਂ ਰੱਖਤੇ ਅੰਦਰ
ਟੇਢਾ ਕਰਕੇ ਨਹੀਂ, ਟੇਢਾ ਕਰਕੇ ਪਾ ਕੇ ਰੀਝ
ਤੇ ਫਰਿੱਜ ਵੀ ਜਿਹੜੀ ਹੈਗੀ ਆ ਉਹ ਵੀ ਆਪਾਂ ਉਧਰ ਵਾਲੇ ਰੂਮ 'ਚੋਂ ਆਪਾਂ ਲੈ ਆਏ ਆ। ਦੇਖੋ, ਆਹ ਆਪਾਂ ਰੱਖਤੀ ਫਰਿੱਜ ਆਪਣੀ ਤੇ ਜਿਹੜੇ ਗੱਦੇ ਅਮਨੀਕਾ ਬੈੱਡ ਨੇ ਉਹ ਵੀ ਆਪਾਂ ਲਗਾ ਦਿੱਤੇ ਨੇ ਆਪਣੇ। ਮੋਸਟਲੀ ਅੱਧੀ ਸਫਾਈ ਜਿਹੜੀ ਆ ਉਹ ਆਪਣੀ ਹੋ ਚੁੱਕੀ ਆ, ਅੱਧੀ ਸਫਾਈ ਅੱਜ ਹੋ ਜੂਗੀ, ਅੱਧੀ ਕੱਲ੍ਹ ਹੋ ਜੂਗੀ। ਤੇ ਵੀਰ ਜੀ ਕਰਦੇ ਪਏ ਨੇ ਉਹ ਰੰਗ ਕਲਰ ਕਰਦੇ ਪਏ ਨੇ। ਤੇ ਹੁਣ ਜੀ ਦੇਖੋ ਥਾਂ ਸਾਰਾ ਗਿੱਲਾ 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 ਹੋਇਆ ਪਿਆ। ਤੇ ਹੁਣ ਨਾ ਆਪਾਂ ਧੋਂਦੇ ਪਏ ਆ ਨਵਾਰੀ ਮੰਜਾ, ਉਹ ਤੁਹਾਨੂੰ ਦਿਖਾਉਂਦੇ ਆ, ਮੇਰੀ ਮੰਮੀ ਦੇ ਦਾਜ ਦਾ ਮੰਜਾ।
ਮੇਰੀ ਵੀ ਬਣਾ ਦੇ ਨਾਲ।
ਹਾਂ, ਆ ਮੰਜਾ ਲਿਆ ਆਪਾਂ ਧੋ, ਇਹਨੂੰ ਪੂਰਾ ਕਰ ਦਿੱਤਾ ਚਕਾ ਚੱਕ। ਜਿੰਨਾ ਕੁ ਕੰਮ ਹੁੰਦਾ ਅੱਜ ਉਨਾ ਕੁ ਕਰਾਂਗੇ, ਬਾਕੀ ਫੇਰ ਕੱਲ੍ਹ ਤੇ ਛੱਡਾਂਗੇ।
ਕੱਲ ਤੇ ਉਧਰ ਵੀ ਮਿੱਟੀ ਬਣਾ ਲਈ।
ਹੈਂ?
ਮੈਂ ਉਧਰ ਹੁਣ ਜਵਾਬ ਦੇਣੀ, ਮੈਂ ਨੀ ਕਿ ਖਲੋ ਜਾਓ ਹੁਣ 2 ਕੁ ਦਿਨ, ਜੇ ਮੰਗਲਵਾਰ ਮੈਨੂੰ ਕੋਈ ਨਾ ਕੰਮ ਹੋਊਗਾ ਤਾਂ ਫਿਰ ਮੰਗਲਵਾਰ ਕਰ ਲਾਂਗੇ।
ਕਿੰਨਾ? ਗੋਪੀ ਉਹਨਾਂ ਨੂੰ?
ਨਹੀਂ, ਉਹ ਉਧਰ।
ਉਹਨਾਂ ਨੇ ਕਿੱਦਾਂ ਬਣਾ ਲਈਏ?
ਉਹ ਉਧਰ ਪੋਚਾ ਫੇਰਨਾ।
ਅੱਛਾ।
ਉਹ ਬਾਗਾ ਫੌਜੀ ਨੀ।
ਆਹੋ ਆਹੋ, ਅੱਛਾ ਅੱਛਾ। ਬਾਗੇ ਦੀ ਕੁੜੀ ਬਾਹਰ ਚਲ ਗਈ ਹੈ ਨਾ?
ਉਹਨਾਂ ਦੇ ਦਿਨ ਉਹ ਚਲੀ ਗਈ ਤੇ ਨਛੱਤਰ ਦੀ ਵੀ ਚੱਲ ਗਈ।
ਆਹੋ, ਹੋ ਗਿਆ ਉਹਨੂੰ। ਆਹੋ, ਨਛੱਤਰ ਦੀ ਚਲ ਗਈ। ਮੈਂ ਇੱਥੇ ਹੀ ਜਿੱਦਣ ਗਈ ਸੀ ਉਹ ਨਛੱਤਰ ਦੀ ਕੁੜੀ ਸੰਗਰਾਂਦ ਤੋਂ ਆਹ ਚੇਤ ਚ ਗਈ ਹੈ ਨਾ ਹੁਣ।
16 ਅਪ੍ਰੈਲ ਨੂੰ।
ਆਹੋ।
6 ਅਪ੍ਰੈਲ ਨੂੰ ਸੁਖਮਨੀ ਸਾਹਿਬ ਕਰਾਇਆ ਸੀ ਉਹਨੇ।
ਆਹੋ।
ਸੱਬੇ ਹੋਣਾ।
ਹਾਂ।
ਉਹਦੀ ਨੂੰਹ ਤੇ ਇਕੱਠੀਆਂ ਗਈਆਂ।
ਅੱਛਾ, ਛੱਬੇ ਦੀ ਨੌ ਵੀ ਗਈ ਹੈ?
ਸੱਬੇ ਦੀ ਨੂੰਹ ਤੇ ਇਕੱਠੀਆਂ ਗਈਆਂ, ਉਹਦੀ ਪੜ੍ਹਾਈ ਸੀ ਨਾ ਬਾਹਰ ਦੀ।
ਅੱਛਾ। ਅੱਛਾ ਅੱਛਾ।
ਉਹ ਵੀ ਨੀ ਸਾਰਾ ਕੰਮ ਮੈਂ ਉਧਰ ਕਰਦੀ ਸੀ ਉਹ।
ਹੈਂ? ਹਾਂ।
ਉਹ ਵੀ ਉਹਨਾਂ ਨੇ ਬੜੇ ਦਿਨਾਂ ਦਾ ਫੋਨ ਕੀਤਾ ਵੀ ਪੋਚਾ ਫੇਰ ਤੇ ਮੈਂ ਕਿਹਾ ਲੈਂਟਰ ਤੋਂ ਬਾਅਦ ਫੇਰੂੰਗੀ।
ਆਹੋ।
ਤੁਸੀਂ ਜੁੜੇ ਰਹੋ ਜੀ ਮੇਰੇ ਵਲੌਗ ਦੇ ਨਾਲ, ਤੇ ਵੀਡੀਓ ਤਾਂ ਆਪਾਂ ਇੱਥੇ ਹੀ ਅੱਜ ਐਂਡ ਕਰਦੇ ਹੈਗੇ ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care.